ਜਿਵੇਂ ਕਿ ਪੰਜਾਬ ਦੀ ਗੱਲ ਕਰੀਏ ਤਾਂ 15 ਤਰੀਕ ਨੂੰ, 15 ਅਕਤੂਬਰ ਨੂੰ ਪੰਜਾਬ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਹਨ। ਉਸ ਤੋਂ ਪਹਿਲਾਂ ਹੀ ਮਾਹੌਲ ਜਿਹੜਾ ਹੈ ਉਹ ਗਰਮਾ ਰਿਹਾ ਹੈ। ਜਗ੍ਹਾ ਜਗ੍ਹਾ ਤੇ ਮੀਟਿੰਗਾਂ ਹੋ ਰਹੀਆਂ ਹਨ, ਜਗ੍ਹਾ ਜਗ੍ਹਾ ਤੇ ਵਿਚਾਰ ਚਰਚਾ ਹੋ ਰਹੀਆਂ ਹਨ। ਅੱਜ ਅਸੀਂ ਪਹੁੰਚੇ ਹਾਂ ਜੀ, ਜੇ ਜ਼ਿਲ੍ਹਾ ਗੁਰਦਾਸਪੁਰ ਦੀ ਗੱਲ ਕਰੀਏ, ਤਹਿਸੀਲ ਬਟਾਲਾ ਦੀ ਗੱਲ ਕਰੀਏ, ਪਿੰਡ ਚੂਹੇਵਾਲ, ਹਲਕਾ ਸ਼੍ਰੀ ਹਰਗੋਬਿੰਦਪੁਰ, ਜਿੱਥੇ ਸਰਪੰਚੀ ਦੀ ਚੋਣ ਦੀ ਇਲੈਕਸ਼ਨ, ਪੰਚਾਇਤ ਦੀ ਇਲੈਕਸ਼ਨ ਦੀਆਂ ਵਿਚਾਰ ਚਰਚਾ ਹੋ ਰਹੀਆਂ। ਸਾਡੇ ਨਾਲ ਮੌਜੂਦ ਹਨ ਜੀ ਉਹ ਸਾਡੇ ਸ਼ਖਸ ਜਿਹੜੇ ਕਿ ਇਸ ਵੋਟਾਂ ਦੇ ਵਿੱਚ ਸਰਪੰਚ ਵਜੋਂ ਖਲੋਣ ਜਾ ਰਹੇ ਹਨ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ, ਪਿੰਡ ਕਿਹੜਾ?
ਲਾਡਾ, ਪਿੰਡ ਮੇਰਾ ਚੂਹੇਵਾਲ, ਜ਼ਿਲ੍ਹਾ ਲਾਡਾ, ਲਾਡਾ ਜੀ।
ਪੂਰਾ ਨਾਮ? ਲਾਡਾ ਕਹਿੰਦੇ ਲਾਡਾ ਜੀ।
ਜ਼ਿਲ੍ਹਾ ਗੁਰਦਾਸਪੁਰ। ਹਾਂਜੀ।
ਇਲੈਕਸ਼ਨ ਪਹਿਲੀ ਵਾਰ ਲੜ ਰਹੇ ਹੋ?
ਪਹਿਲੀ ਵਾਰ।
ਕੀ ਤੁਸੀਂ ਸੋਚ ਕੇ ਹੁਣ ਐਜ ਏ ਸਰਪੰਚ ਇਲੈਕਸ਼ਨ ਲੜ ਰਹੇ ਹੋ? ਕੀ ਤੁਹਾਡੀ ਸੋਚ ਹੈ, ਕੀ ਵਿਚਾਰ ਹੈ ਪਿੰਡ ਬਾਰੇ, ਪਿੰਡ ਦੇ ਲੋਕਾਂ ਬਾਰੇ?
ਪਿੰਡ ਵਾਲੇ ਸਾਰੇ ਮੇਰੇ ਨਾਲ ਆ। ਮੇਰੇ ਛੱਪੜ ਦਾ ਬਹੁਤ ਮਾੜਾ ਹਾਲ ਹੈ, ਘਰਾਂ ਦੇ ਪਾਣੀ ਖਰਾਬ ਹੋ ਗਏ ਆ, ਗਰੀਬਾਂ ਦੀਆਂ ਛੱਤਾਂ ਡਿੱਗ ਪਈਆਂ ਵਾ ਤੇ ਬਹੁਤ ਮਾੜਾ ਹਾਲ ਹੈ। ਇਹ ਕਰਕੇ ਮੈਂ ਖਲੋਤਾ।
ਜੇ ਪੰਜਾਬ ਦੀ ਇੰਨੀ ਦਿਨ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਜਿਹੜਾ ਵੱਡਾ ਚਰਚਾ ਦਾ ਵਿਸ਼ਾ ਬਣਦਾ, ਉਹ ਨਸ਼ੇ ਦਾ ਮੁੱਦਾ ਹੁੰਦਾ, ਚਾਹੇ ਪਿੰਡਾਂ ਦੀ ਗੱਲ ਕਰੀਏ, ਚਾਹੇ ਸ਼ਹਿਰਾਂ ਦੀ ਗੱਲ ਕਰੀਏ, ਕਸਬੇ ਦੀ ਗੱਲ ਹੋਵੇ। ਜੇ ਤੁਹਾਨੂੰ ਲੋਕ ਰਿਸਪੌਂਸ ਦਿੰਦੇ ਆ, ਤੁਹਾਨੂੰ ਸਰਪੰਚ ਜਿਤਾਉਂਦੇ ਆ, ਖਾਸ ਕਰਕੇ ਤੁਸੀਂ ਆਪਣੇ ਪਿੰਡ ਦੀ ਨੌਜਵਾਨ ਪੀੜ੍ਹੀ, ਇੰਨੇ ਨੌਜਵਾਨ ਤੁਹਾਡੇ ਲਾਗੇ ਖੜ੍ਹੇ ਆ, ਕੀ ਕਰਨਾ ਚਾਹੋਗੇ ਕਿ ਨੌਜਵਾਨ ਜਿਹੜੇ ਆ ਉਹ ਇੱਥੇ ਹੀ ਰਹਿਣ, ਵਿਦੇਸ਼ਾਂ 'ਚ ਨਾ ਜਾਣ, ਉਹਨਾਂ ਨੂੰ ਕਾਰੋਬਾਰ ਮਿਲੇ ਤੇ ਨਸ਼ਿਆਂ ਤੋਂ ਦੂਰ ਕਿੱਦਾਂ ਹੋਣ, ਕੀ ਕਰਨਾ ਚਾਹੋਗੇ?
ਰਹਿਣਗੇ ਇੱਥੇ, ਨਸ਼ੇ ਵਾਲਾ ਬੰਦਾ ਕੋਈ ਨਹੀਂ ਬਾਹਰੋਂ ਆਏਗਾ, ਨਾ ਇਹ ਕਰਨਗੇ। ਇਹਨਾਂ ਨੂੰ ਇੱਥੇ ਕੰਮ ਦੇਵਾਂ, ਆਪੇ ਕਰਨਗੇ ਤੇ ਆਪਣੀ ਕਮਾਈ ਕਰਨਗੇ।
ਕਿੰਨੀ ਦੇਰ ਤੋਂ ਤੁਸੀਂ ਇਹ ਸਾਰੇ ਮਸਲਿਆਂ ਨੂੰ ਵਾਚ ਕਰ ਰਹੇ ਹੋ, ਵੇਖ ਰਹੇ ਹੋ, ਕਿੰਨੀ ਦੇਰ ਤੋਂ ਤੁਸੀਂ ਸੋਚ ਰਹੇ ਹੋ?
ਸਾਡੀ ਤਾਂ ਉਮਰ ਹੀ ਲੰਘ ਗਈ ਆ, ਇੱਥੇ ਬਣਿਆ ਕੁਝ ਨਹੀਂ, ਤੁਸੀਂ ਆਪ ਦੇਖਣ ਦੇ ਜੀ, ਸਾਰੀ ਉਮਰ ਹੀ ਲੰਘ ਗਈ ਤੇ ਵੇਖ ਨਹੀਂ ਰਹੇ ਜੀ।
ਤਾਂ ਸਾਡੇ ਨਾਲ ਮੌਜੂਦ ਹੈ ਜੀ ਵਿਜੇ ਤਰੀਨ ਜੀ, ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਇੱਥੇ ਪਹੁੰਚੇ ਹੋ, ਇੱਕ ਵਿਚਾਰ ਚਰਚਾ ਹੋ ਰਹੀ ਹੈ ਪੰਚਾਇਤ ਦੀ ਚੋਣ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਚੋਣ ਲੜਨ ਦਾ ਅਧਿਕਾਰ ਹਰ ਨਾਗਰਿਕ ਨੂੰ ਹੈ। ਜੇ ਪੰਜਾਬ ਦੇ ਵਿੱਚ 3 ਕਰੋੜ ਆਬਾਦੀ ਹੈ ਤੇ 3 ਕਰੋੜ ਚੋਂ ਜਿਹੜਾ ਮਰਜ਼ੀ ਉੱਠ ਕੇ ਚੋਣ ਲੜ ਸਕਦਾ। ਕਿਸੇ ਤੇ ਕੋਈ ਮਨਾਹੀ ਨਹੀਂ, ਕਿਸੇ ਤੇ ਕੋਈ ਤੰਜ ਨਹੀਂ ਕੱਸਣ ਵਾਲੀ ਗੱਲ। ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸਰਕਾਰ ਦੇ ਵੀ ਵੇਖੋ ਰੂਲ ਨੇ ਵੀ ਕਿਸੇ ਨੂੰ ਕੋਈ ਤੰਗੀ ਨਹੀਂ। 2.5 ਸਾਲ ਹੋ ਗਏ ਨੇ ਸਰਕਾਰ ਬਣੀ ਨੂੰ। ਭਗਵੰਤ ਮਾਨ ਦੀ ਜੋ ਸੋਚ ਹੈ, ਜੋ ਸਾਡੇ ਸਾਰੇ ਲੀਡਰਾਂ ਦੀ ਸੋਚ ਹੈ, ਜੋ ਸਾਰੇ ਐਮਐਲਏ ਦੀ ਸੋਚ ਹੈ, ਉਸ ਸੋਚ ਦੇ ਮੁਤਾਬਕ ਜਾਣੀਏ ਤੇ ਵੇਖੋ, ਇੱਕ ਆਮ ਨਾਗਰਿਕ ਹੈ ਲਾਡਾ, ਇਹ ਮਿਸਤਰੀ, ਰਾਜ ਮਿਸਤਰੀ ਹੈ। ਇਹਨੂੰ ਨਰੇਗਾ ਬਾਰੇ ਜਾਣਕਾਰੀ ਹੈ ਪੂਰੀ। ਇਹਨੂੰ ਪਿੰਡ ਦੇ ਛੱਪੜ ਬਾਰੇ ਪਤਾ ਵੀ ਇਹ ਪਿੰਡ ਦਾ ਛੱਪੜ ਅੱਜ ਤੋਂ 5-6 ਸਾਲ ਤੋਂ ਸਾਰੀ ਦੁਨੀਆ ਤਰਾਸ ਤਰਾਸ ਕਰਦੀ ਹੈ ਵੀ ਪਾਣੀ ਜਿਹੜਾ ਇਹ ਸਾਰਾ ਨਲਕਿਆਂ ਰਾਹੀਂ, ਟੂਟੀਆਂ ਰਾਹੀਂ ਆ ਰਿਹਾ। ਇਹ ਜਦੋਂ ਨਹਾਉਂਦੇ ਵੀ ਆ, ਇਹਨਾਂ ਦੇ ਸਿਰ ਦੇ ਵਾਲ ਕਈਆਂ ਦੇ ਉੱਡ ਗਏ, ਸਾਡੀਆਂ ਭੈਣਾਂ ਦੇ, ਭਰਾਵਾਂ ਦੇ। ਇਹ ਬਹੁਤ ਦੇਰ ਤੋਂ ਤੰਗ ਨੇ। ਮੈਂ ਵੀ ਦੋ ਤਿੰਨ ਵਾਰ ਆਇਆ ਤੇ ਇੱਥੇ ਵਿਸ਼ਵਾਸ ਇਹੋ ਦਵਾਇਆ ਗਿਆ, ਕਾਂਗਰਸ ਸਰਕਾਰ ਵੇਲੇ ਵੀ ਵਿਸ਼ਵਾਸ ਦਵਾਇਆ ਗਿਆ ਸੀ ਕਿ ਆਪਾਂ ਨਾ ਇਹਨੂੰ ਮਤਲਬ ਛੱਪੜ ਨੂੰ ਇੱਥੋਂ ਚੁੱਕ ਕੇ ਤੇ ਸਾਈਡ ਤੇ ਕਰ ਦਾਂਗੇ, ਦੂਜੀ ਪੰਚਾਇਤੀ ਜਗ੍ਹਾ 'ਚ ਕਰ ਦਾਂਗੇ। ਅਸੀਂ ਵੇਟ ਹੀ ਕਰਦੇ ਰਹੇ ਹਾਂ। ਲਾਡਾ ਵਿਚਾਰਾ ਫੋਨ ਕਰਦਾ ਰਿਹਾ। ਲਾਡੇ ਦੇ ਸਾਥੀ ਜਿੰਨੇ ਖਲੋਤੇ ਆ, ਇਹ ਸਾਰੇ ਤੰਗ ਨੇ। ਨਾ ਇੱਥੇ ਕੱਚਿਆਂ ਕੋਠਿਆਂ ਦੀ ਗ੍ਰਾਂਟ ਕਿਸੇ ਨੂੰ ਮਿਲਣ ਡਈ ਆ, ਠੀਕ ਹੈ। ਤੇ ਚਲੋ, ਮਤਲਬ ਇਹਨਾਂ ਤੱਕ ਪਹੁੰਚਦਾ ਹੀ ਕੋਈ ਨਹੀਂ। ਇਹਨਾਂ ਗਰੀਬਾਂ ਨੂੰ ਕਈ ਚੀਜ਼ਾਂ ਦਾ ਨਹੀਂ ਪਤਾ। ਲਾਡਾ ਐਕਟਿਵ ਹੈ, ਇਹ ਮੋਰ ਐਕਟਿਵ ਹੈ। ਇਹਨੂੰ ਮੋਰ ਦੈਨ ਐਕਟਿਵ ਕਰਕੇ ਤੇ ਸਰਪੰਚ ਇਹਨੂੰ ਬਣਾਵਾਂਗੇ। ਸਰਪੰਚ ਬਣਾ ਕੇ ਇਹਨੂੰ ਜਿਤਾ ਕੇ ਜਿੰਨੀਆਂ ਵੀ ਲੋੜਾਂ ਨੇ, ਉਹ ਸਾਰੀਆਂ ਲੋੜਾਂ ਪੂਰੀਆਂ ਕਰਕੇ ਇਹਨਾਂ ਗਰੀਬਾਂ ਦੇ ਦਿਲਾਂ 'ਚ ਲਾਡਾ ਵਸੂਗਾ ਤੇ ਵਸਦਾ ਹੀ ਰਹੇਗਾ ਲਾਡਾ।
ਇਹ ਬਾਰ-ਬਾਰ ਜਿਹੜੀ ਬਾਰ-ਬਾਰ ਜ਼ਿਕਰ ਹੁੰਦਾ ਹੈ ਕਿ ਪੰਜਾਬ 'ਚ ਨਸ਼ਿਆਂ ਦੀ ਗੱਲ ਹੁੰਦੀ ਹੈ, ਪਿੰਡਾਂ ਸ਼ਹਿਰਾਂ ਦੀ ਗੱਲ ਕਰੀਏ, ਇਸ ਟਾਈਮ ਸਭ ਤੋਂ ਜਿਹੜਾ ਹੌਟ ਤੇ ਵੱਡਾ ਮੁੱਦਾ ਜਿਹੜਾ ਮੰਨਿਆ ਜਾ ਰਿਹਾ ਉਹ ਨਸ਼ਿਆਂ ਦਾ, ਨੌਜਵਾਨ ਪੀੜ੍ਹੀ ਨੂੰ ਬਚਾਉਣ ਦਾ। ਉਹਦੇ ਬਾਰੇ ਇਹ ਸਰਪੰਚ ਸਾਹਿਬ ਜਦੋਂ ਆਉਣਗੇ, ਕੀ ਗੱਲਬਾਤ ਹੋ ਰਹੀ ਹੈ, ਕੀ ਵਿਊ ਹੈ?
ਗੱਲ ਪਤਾ ਕੀ ਆ, ਜਿਹੜੇ ਨੌਜਵਾਨ ਨਸ਼ਾ ਕਰਨ ਵਾਲੇ ਆ ਨਾ, ਉਹ ਲਾਡੇ ਦੀ ਆਪਣੀ ਬਰਾਦਰੀ ਜਿਹੜੀ ਆ, ਇਹ ਸਾਰੀ ਇੱਕ ਇਕੱਠ ਹੈ। ਤੇ ਜਦੋਂ ਲਾਡਾ ਹੀ ਸਰਪੰਚ ਬਣ ਗਿਆ, ਇਹ ਇਸ ਟੀਮ ਦਾ ਹੀ ਇੱਕ ਮੈਂਬਰ ਬਣ ਗਿਆ ਜਿਹੜਾ ਗਰਾਊਂਡ ਲੈਵਲ ਤੇ ਹਰ ਚੀਜ਼ ਨੂੰ ਜਾਣਦਾ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਆਪਣੇ ਪ੍ਰਣ ਤੇ ਖੜਾ ਰਹੇ ਤੇ ਜਿਹੜਾ ਇਹ ਆਪਣੇ ਲੋਕਾਂ ਨਾਲ ਇਹਨੇ ਵਾਅਦੇ ਕੀਤੇ ਆ, ਉਹਨਾਂ ਵਾਅਦਿਆਂ ਤੇ ਉਤਰਦਾ ਰਹੇਗਾ ਤੇ ਇਹ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਤਾਂ ਤੱਕ ਲੈ ਕੇ ਜਾਵਾਂਗੇ ਮਾਲਕ ਦੀ ਕਿਰਪਾ ਨਾਲ।
ਪਿੰਡ ਦੇ ਕੁਝ ਵਸਨੀਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਸ ਜੋ ਪੰਚਾਇਤੀ ਚੋਣ ਦੀ ਗੱਲਬਾਤ ਹੋ ਰਹੀ ਹੈ, ਵਿਚਾਰ ਚਰਚਾ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਆ? ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ ਹੈ, ਪਿੰਡ ਕਿਹੜਾ?
ਮੇਰਾ ਨਾਮ ਸਵਿੰਦਰ ਸਿੰਘ, ਪਿੰਡ ਚੂਹੇਵਾਲ ਜੀ।
ਇਸ ਪਿੰਡ ਦੇ ਵਸਨੀਕ ਹੋ ਤੁਸੀਂ?
ਹਾਂਜੀ ਹਾਂਜੀ ਸਰ।
ਕੀ ਕੀ ਸੋਚ ਵਿਚਾਰ ਆ, ਲਾਡਾ ਜੀ ਐਜ ਸਰਪੰਚ ਖਲੋ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਉਹ ਮੈਂ ਤਾਂ ਕਹਿੰਦਾ ਚਲੋ ਸਾਡਾ ਭਰਾ ਸਰਪੰਚ ਖਲੋਏ, ਬਹੁਤ ਵਧੀਆ ਗੱਲ ਆ। ਜਦੋਂ ਆ ਪਿੰਡ ਦਾ ਛੱਪੜ ਪੁੱਟ ਰਹੇ ਸੀ ਨਾ ਸਰਪੰਚ ਹੋਰ ਵੀ ਦੂਜੇ, ਇਹਨੇ ਵੀਰ ਨੇ ਬੜਾ ਡੱਕਿਆ ਵੀ ਇਹ ਛੱਪੜ ਨਾ ਪੁੱਟੋ, ਪਾਣੀ ਖਰਾਬ ਹੋ ਜਾਣਾ। ਇਹ ਛੱਪੜ ਜ਼ਿਆਦਾ ਡੂੰਘਾ ਕਰ ਗਿਆ, ਹੁਣ ਸਾਰਿਆਂ ਦਾ ਪਾਣੀ ਖਰਾਬ ਹੋ ਗਿਆ, ਸਾਰਿਆਂ ਨੂੰ ਤੰਗੀ ਆਉਂਦੀ ਆ। ਇਹ ਗਰੀਬ ਨੇ ਬੜਾ ਜ਼ੋਰ ਲਾਇਆ, ਇਹਦੀ ਕੋਈ ਮੰਨਦਾ ਨਹੀਂ। ਠੀਕ ਹੈ।
ਕੀ ਕੀ ਸੋਚ ਵਿਚਾਰ ਆ ਤੁਹਾਡੀ, ਜੇ ਸਰਪੰਚ ਬਣਦੇ ਆ, ਨਾਲ ਲੈ ਕੇ ਤੁਸੀਂ ਚੱਲ ਰਹੇ ਹੋ, ਸਾਰੇ ਸਪੋਰਟ ਕਰ ਰਹੇ ਹੋ, ਕੀ ਚਾਹੁੰਦੇ ਹੋ ਪਿੰਡ 'ਚ ਕੀ ਕੀ ਸਹੂਲਤਾਂ ਮਿਲਣ?
ਸਹੂਲਤਾਂ ਵੇਖੋ ਜੀ, ਇੱਕ ਤੇ ਛੱਪੜ ਦੀ ਪ੍ਰੋਬਲਮ ਆ, ਠੀਕ ਹੈ। ਹੋਰ ਜਿੱਦਾਂ ਨਰੇਗਾ 'ਚ ਕਈ ਮੁੰਡੇ ਪਾਏ ਜਿਹੜੇ ਉੱਠ ਕੇ ਕੰਮ ਹੀ ਨਹੀਂ ਕਰਦੇ, ਸੁੱਤੇ ਰਹਿੰਦੇ ਆ, ਤੇ ਗਰੀਬ ਬੰਦੇ ਜਿਹੜੇ ਉਹ ਨਰੇਗਾ ਉਹਨਾਂ ਦੇ ਪੈਸੇ ਖਾਈ ਜਾਣ ਡੇ। ਇਹ ਵੀ ਮਸਲਾ ਹੱਲ ਹੋਣਾ ਚਾਹੀਦਾ। ਇੱਕ ਕੋਠਿਆਂ ਦਾ ਮਸਲਾ ਭਾਜੀ ਉਹਨਾਂ ਦੱਸਿਆ। ਬਸ ਇਹੋ ਹੀ ਤਿੰਨ ਚਾਰ ਮਸਲੇ ਆ ਜੀ।
ਆਓ ਜੀ, ਇਸੇ ਪਿੰਡ ਦੀਆਂ ਕੁਝ ਭੈਣਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਅਜੋਕਾ ਯੁੱਗ ਹੈ ਜਿੱਥੇ ਔਰਤ ਤੇ ਮਰਦ ਇੱਕ ਬਰਾਬਰ ਨੇ, ਹਰ ਖੇਤਰ ਵਿੱਚ ਔਰਤਾਂ ਵੀ ਤਰੱਕੀ ਕਰ ਰਹੀਆਂ। ਕੁਝ ਭੈਣਾਂ ਦੇ ਵਿਊ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੇ, ਕਿਹੜਾ ਪਿੰਡ ਹੈ?
ਪਿੰਡ ਚੂਹੇਵਾਲ, ਜਸਬੀਰ ਕੌਰ ਮੇਰਾ ਨਾਂ ਜੀ।
ਜਸਵੀਰ ਕੌਰ ਜੀ, ਲਾਡਾ ਜੀ ਸਰਪੰਚ ਖਲੋ ਰਹੇ ਆ, ਤੁਸੀਂ ਸਪੋਰਟ ਕਰ ਰਹੇ ਹੋ, ਇੱਕ ਔਰਤ ਹੋਣ ਦੇ ਨਾਤੇ ਤੁਹਾਡਾ ਕੀ ਵੱਖਰਾ ਵਿਊ ਹੈ ਕਿ ਪਿੰਡ 'ਚ ਕੀ ਹੋਣਾ ਚਾਹੀਦਾ ਹੈ?
ਪਿੰਡ 'ਚ ਸਫਾਈ ਹੋਣੀ ਚਾਹੀਦੀ ਹੈ। ਇਹ ਪਿੰਡ 'ਚ ਸਫਾਈ ਹੈ ਨਹੀਂ ਆ, ਗਰੀਬਾਂ ਦਾ ਕੋਈ ਕੁਛ ਸੋਚਦਾ ਨਹੀਂ ਹੈਗਾ। ਗਰੀਬ ਹੁਣ ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ ਵਾ, ਉਹ ਤਰਲੇ ਲੈਂਦੇ ਆ।
ਹੋਰ ਕੀ ਚਾਹੁੰਦੇ ਹੋ? ਛੱਪੜ ਦਾ ਮਸਲਾ ਦੱਸਣ ਡੇ ਆ, ਹੋਰ ਕੋਈ ਨਸ਼ੇ ਦਾ ਮੁੱਦਾ ਤਾਂ ਨਹੀਂ ਪਿੰਡ ਵਿੱਚ?
ਇਹ ਵੀ ਹੈ, ਨਸ਼ਾ ਵੀ ਇੱਥੋਂ ਮੁੱਕਣਾ ਚਾਹੀਦਾ ਜੇ।
ਕਿੰਨਾ ਕੁ ਨਸ਼ਾ?
ਬਥੇਰੇ ਨਿਆਣੇ, ਛੋਟੇ ਛੋਟੇ ਬੱਚੇ ਜਿਹੜੇ ਲਾਏ ਲੋਕਾਂ ਨੇ।
ਕਿੰਨੇ ਕੁ ਨਿਆਣੇ?
ਛੋਟੇ ਛੋਟੇ ਬੱਚੇ ਇੱਧਰ ਆ, ਨਿੱਕੇ ਨਿੱਕੇ ਜੋੜੇ ਆ, ਉਹ ਹਟਾਉਣਾ ਚਾਹੀਦਾ ਇੱਥੋਂ।
ਤੇ ਪੰਜਾਬ ਦੀ ਜਵਾਨੀ ਖਰਾਬ ਹੋ ਰਹੀ, ਚਾਹੁੰਦੇ ਹੋ ਕਿ ਚੇਂਜ ਆਏ ਤੇ?
ਹਾਂਜੀ ਹਾਂਜੀ, ਕਿ ਉਹ ਬੱਚਿਆਂ ਦੀ ਜ਼ਿੰਦਗੀ ਬਣੇ।
ਤੋ ਇਹ ਸੀ ਜੀ ਪਿੰਡ ਚੂਹੇਵਾਲ, ਹਲਕਾ ਸ਼੍ਰੀ ਹਰਗੋਬਿੰਦਪੁਰ, ਜਿੱਥੇ ਲਾਡਾ ਜਿਹੜਾ ਵਿਅਕਤੀ ਹੈ ਉਹ ਸਰਪੰਚ ਖਲੋ ਰਿਹਾ ਹੈ, ਪਿੰਡ ਉਹਦੀ ਸਪੋਰਟ ਕਰ ਰਿਹਾ ਹੈ। ਵੱਡਾ ਮੁੱਦਾ ਛੱਪੜ ਦਾ ਦੱਸਿਆ ਜਾ ਰਿਹਾ ਹੈ, ਨਸ਼ੇ ਦਾ ਮੁੱਦਾ ਦੱਸਿਆ ਜਾ ਰਿਹਾ ਹੈ। ਭੈਣਾਂ ਨੇ ਹੋਰ ਵੀ ਸਫਾਈ ਦੇ ਮੁੱਦੇ ਤੁਹਾਨੂੰ ਦੱਸੇ ਹਨ ਔਰ ਪੰਜਾਬ ਦੀ ਸਿਆਸਤ ਦਿਨੋਂ ਦਿਨ ਗਰਮਾ ਰਹੀ ਹੈ। 15 ਤਰੀਕ ਨੂੰ ਵੋਟਾਂ ਹੋਣਗੀਆਂ, ਉਸ ਤੋਂ ਬਾਅਦ ਪਤਾ ਲੱਗੇਗਾ ਇਸ ਪਿੰਡ ਦੇ ਵਿੱਚ ਕੌਣ ਜਿੱਤਦਾ ਤੇ ਕੌਣ ਹਾਰਦਾ। ਆਉਣ ਵਾਲੇ ਸਮੇਂ ਦੀ ਗੱਲ ਕਰਾਂਗੇ। ਵੇਖਦੇ ਰਹੋ ਚੈਨਲ ਦਾ RN news.